ਇੱਕ ਕूरियर ਕੰਪਨੀਜ਼ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਇਸ ਗਿਰੋਹ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ 1 ਲੱਖ ਰੁਪਏ ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ ਇਹ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿੱਥੇ ਕਿ ਅਸੀਂ ਇੱਕ ਕूरियर ਕੰਪਨੀਜ਼ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ ਬੜੇ ਐਫਰਟ ਨਾਲ ਇਸ ਗਿਰੋਹ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟਰੇਸ ਹੋਈਆਂ ਨੇ ਜਿਹੜੀ 195 ਨੰਬਰ ਐਫ ਆਈ ਆਰ ਹੋਈ ਸੀ ਪਿਛਲੇ ਮਹੀਨੇ ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ 202 ਨੰਬਰ ਹੋਈ ਸੀ ਥਾਣਾ ਭਵਾਨੀਗੜ ਦੇ ਵਿੱਚ ਪਿਛਲੇ ਮਹੀਨੇ ਇਹਨਾਂ ਦੇ ਅਰੈਸਟ ਤੋਂ ਬਾਅਦ ਸਰੂਬਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋਹ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਾਰਪੁਰ ਰੂਪਨਗਰ ਪਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅੰਬਾਲਾ ਤੇ ਯਮੁਨਾ ਨਗਰ ਹਰਿਆਣਾ ਦੇ ਵਿੱਚ ਇਹ ਇੰਟਰ ਸਟੇਟ ਗੈਂਗ ਦੇ ਤਿੰਨ ਮੈਂਬਰ ਨੇ ਜਿਹੜੇ ਤਿੰਨੋ ਅਰੈਸਟ ਕੀਤੇ ਗਏ ਨੇ ਉਹਨਾਂ ਵਿੱਚੋਂ ਹੈ ਅਜੇ ਕੁਮਾਰ ਅਮਿਤ ਸ਼ਰਮਾ ਤੇ ਸੁਨੀਲ ਕੁਮਾਰ ਜਿਹੜੇ ਅਜੇ ਕੁਮਾਰ ਤੇ ਸੁਨੀਲ ਕੁਮਾਰ ਨੇ ਇਹ 32 ਤੇ 33 ਸਾਲ ਦੀ ਉਮਰ ਦੇ ਨੇ ਤੇ ਇਹ ਮੁਹੱਲੀ ਦੇ ਰਹਿਣ ਵਾਲੇ ਨੇ ਜਿਹੜਾ ਸੁਨੀਲ ਕੁਮਾਰ ਹੈ ਇਹ 36 ਸਾਲ ਦਾ ਹੈ ਤੇ ਇਹ ਫਤਿਹਗੜ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਪਹਿਲਾ ਤੋਂ ਅਜੇ ਕੁਮਾਰ ਦੇ ਖਿਲਾਫ ਜੋ ਸਰਗਨਾ ਹੈ ਇਸ ਗਿਰੋਦਾ ਉਸ ਦੇ ਖਿਲਾਫ 4 ਮੁਕਦਮੇ ਦਰਜ ਨੇ ਤੇ ਜਿਹੜਾ ਸੁਨੀਲ ਜਿਹੜਾ ਅਮਿਤ ਸ਼ਰਮਾ ਹੈ ਉਸ ਦੇ ਖਿਲਾਫ 3 ਮੁਕਦਮੇ ਦਰਜ ਨੇ ਜੋ ਫਤਿਹਗੜ ਸਾਹ ਦਾ ਰਹਿਣ ਵਾਲਾ ਹੈ ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ 1 ਲੱਖ ਰੁਪਏ ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ ਹੁਣ ਇਹਨਾਂ ਦੀ ਅਰੈਸਟ ਜੋ ਪਾਨ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਵੀ ਇਨਫੋਰਮ ਕਰਾਂਗੇ ਕਿ ਉਹ ਆਪਣੇ ਮੁਕਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾਲਣ ਪਲੱਸ ਅਸੀਂ ਇਹ ਵੀ ਹੋਰ ਤਫ਼ਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਰਿਕਵਰੀ ਹੋਵੇ ਅਗਰ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਇਹ ਰੋਜ਼ਮਰਰਾ ਦੇ ਚੋਰੀਆਂ ਡਕੈਤੀਆਂ ਦੇ ਮਾਮਲੇ ਸਾਹਮਣੇ ਆ ਰਹੇ ਉਸ ਤੇ ਨੱਥ ਪੈੰਦਾ ਇੱਕ ਸੰਗਠਨ ਪੁਲਿਸ ਦਾ ਵੱਡਾ ਉਪਰਾਲਾ ਹੈ ਸਰੇ ਕਰ ਰਹੇ ਕਿਵੇਂ ਸੀ ਇਹ ਜਿਵੇਂ ਤੁਸੀਂ ਦੱਸੇ ਵੀ ਕੋਰੀਅਰ ਕੰਪਨੀਆਂ ਤੇ ਜਾ ਕੇ ਅਟੈਕ ਕਰਦੇ ਸੀ ਕਿਸ ਤਰੀਕੇ ਦਾ ਪਲਾਨ ਸੀ ਉਹਨਾਂ ਦਾ ਕਿਵੇਂ ਕੰਮ ਕਰਦੇ ਸੀ ਇਹਨਾਂ ਦਾ ਫੋਕਸ ਇਹ ਸੀਗਾ ਜੀ ਕਿ ਜਿਹੜੀ ਕੋਰੀਅਰ ਕੰਪਨੀਆਂ ਹੈ ਪਹਿਲਾਂ ਇਸ ਦੇ ਬਾਰੇ ਸਟੱਡੀ ਕਰਕੇ ਇਨਫੋਰਮੇਸ਼ਨ ਗੈਦਰ ਕਰਕੇ ਫਿਰ ਇਹ ਉਹਨਾਂ ਨੂੰ ਅਟੈਕ ਕਰਦੇ ਸੀ ਤੇ ਉਹਨਾਂ ਤੇ ਜੋ ਵੀ ਇਹਨਾਂ ਨੂੰ ਰਿਕਵਰੀ ਹੁੰਦੀ ਸੀ ਉਸ ਦੀ ਇਹ ਚੋਰੀ ਕਰ ਦਿੱਤੇ ਸੀ ਫਟਕ ਚੱਕਦੇ ਸੀ ਉਹਨਾਂ ਦੇ ਕੁਰੀ ਕਰਦੇ ਨੇ ਨਹੀਂ ਜੀ ਜਿਹੜੇ ਕੋਈ ਵੀ ਕੈਸ਼ ਜਾਂ ਕੋਈ ਉਹਨਾਂ ਦਾ ਮੋਨਿਟਰੀ ਵੈਲਿਊ ਦੀ ਜੋ ਚੀਜ਼ ਮਿਲ ਜਾਏ ਉਹ ਚੀਜ਼ ਚੱਕਦੇ ਸੀ ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਕਰਦੀ ਹੈ ਇਹਨਾਂ ਤੇ ਹਾਂਜੀ ਜਿਹੜਾ ਅਜੇ ਕੁਮਾਰ ਸਰਗਨਾ ਹੈ ਉਸ ਤੇ ਚਾਰ ਮੁਕਦਮੇ ਪਹਿਲਾਂ ਤੋਂ ਦਰਜ ਨੇ ਜਿਹੜਾ ਅਮਿਤ ਸ਼ਰਮਾ ਹੈ ਉਸਤੇ ਤਿੰਨ ਮੁਕਦਮੇ ਨੇ ਜਿੰਨਾਂ ਵਿੱਚੋਂ ਇੱਕ ਮੁਕਦਮਾ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਦੋ ਮੁਕਦਮੇ ਮੁਹੱਲੀ ਜ਼ਿਲ੍ਹੇ ਦੇ ਨੇ ਆਰਮੀ ਸਾਹਿਬ ਤੋਂ ਇਹ ਨਿਸ਼ਾਨਾ ਬਣਾਉਂਦੀ ਸਿਰਫ ਇਹ ਇਹਨਾਂ ਦਾ ਬੇਸਿਕਲੀ ਫੋਕਸ ਹੈ ਕਿ ਉੱਥੇ ਇਹਨਾਂ ਨੂੰ ਜੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਹੁੰਦਾ ਸੀ ਕਿ ਸ਼ਾਇਦ ਉੱਥੋਂ ਜ਼ਿਆਦਾ ਪੈਸੇ ਮਿਲ ਸਕਣ ਪਰ ਇਹ ਹਮੇਸ਼ਾ ਕੇਸ ਨਹੀਂ ਹੁੰਦਾ ਸੀ ਕਈ ਵਾਰ ਕੁਝ ਮਿਲ ਵੀ ਜਾਂਦਾ ਸੀ ਤੇ ਕਈ ਵਾਰ ਕਈ ਵਾਰ ਜ਼ਿਆਦਾ ਵੀ ਮਿਲ ਜਾਂਦਾ ਸੀ ਕਈ ਵਾਰ ਬਿਲਕੁਲ ਵੀ ਨਹੀਂ ਮਿਲਦਾ ਸੀ ਬੈਂਕ ਤੋਂ ਛੁੱਟੀ ਹੋ ਗਈ ਜੀ ਕਿਵੇਂ ਦੀ ਕਿਤੇ ਅਜੀਤ ਕੁਮਾਰ ਨੇ ਜਿਹੜੇ ਮਕੈਨੀਕਲ ਇੰਜੀਨੀਅਰ ਨੇ ਮਤਲਬ ਬੇਜ਼ਗਾਰੀ ਵੀ ਤੁਹਾਨੂੰ ਲੱਗਦਾ ਹੈਗਾ ਨਹੀਂ ਜੀ ਬੇਸਿਕਲੀ ਤਾਂ ਇਹਨਾਂ ਦੇ ਚੇ ਹੈ ਕਿ ਇਹਨਾਂ ਨੇ ਤਿੰਨਾਂ ਨੇ ਆਪਸ ਮਿਲ ਕੇ ਆਸਾਨੀ ਨਾਲ ਪੈਸੇ ਕਮਾਣ ਦੇ ਵਿਚਾਰ ਨਾਲ ਇਹ ਵਰਦਾ ਤੁਹਾਨੂੰ ਇੰਜਾਮ ਦਿੱਤਾ ਹੈ ਜੀ ਜੀ ਅਨੰਦ ਦੇ ਨਾਲ ਸਰ ਹੋਰ ਵੀ ਬੰਦੇ ਨਾਲ ਹੋ ਸਕਦੇ ਨੇ ਇਸ ਗਰੁੱਪ ਦੇ ਵਿੱਚ ਜੀ ਇਹ ਤਿੰਨ ਮੈਂਬਰ ਹੀ ਹੈਗੇ ਜਿਹੜੇ ਸਿਰਜਣਾ ਹੈਗੇ ਅਜੀਤ ਕੁਮਾਰ ਨਾਲ ਦੋ ਮੈਂਬਰ ਹੋਰ ਸੀਗੇ ਤੇ ਇਹਨਾਂ ਦੇ ਵਿੱਚ ਇਹ ਜ਼ਰੂਰ ਹੋ ਸਕਦਾ ਹੈ ਕਿ ਹੋਰ ਵੀ ਇਹਨਾਂ ਨੇ ਵਾਰਦਾਤਾ ਕੀਤੀਆਂ ਹੋਣ ਹਾਲੇ ਸਾਡੇ ਸਾਹਮਣੇ ਇਹ 8 ਮੁਕਦਮੇ ਆਏ ਨੇ ਅਸੀਂ ਹੋਰ ਤਫਤੀਸ਼ ਕਰਕੇ ਇਹਨਾਂ ਦੇ ਬਾਰੇ ਜੋ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਰਿਪੋਰਟ ਸਾਹਮਣੇ ਆਏਗਾ ਉਸ ਦੇ ਮੁਤਾਬਿਕ ਅੱਗੇ ਕਾਰਵਾਈ ਕਰਾਂਗੇ ਇਹੇ ਬੰਦੇ ਵੱਧ ਵੀ ਸਕਦੇ ਨਹੀਂ ਨਹੀਂ ਜੀ ਹਾਲੇ ਤੱਕ ਇਹ ਮੈਂਬਰ ਤਿੰਨ ਹੀ ਹੈਗੇ ਔਰ ਔਰ ਹੋਰ ਵੀ ਤਫਤੀਸ਼ ਤੋਂ ਲੱਗਦਾ ਹੈ ਕਿ ਇਹ ਤਿੰਨ ਹੀ ਸੀ ਜੋ ਇਹ ਵਾਰਦਾਤਾਂ ਨੂੰ ਇਨਜਾਮ ਦੇ ਰਹੇ ਸੀਗੇ ਤਾਂ ਕਿੰਨਾ ਕੈਸ਼ ਜਿਹੜਾ ਇਹਨਾਂ ਨੇ ਲੁੱਟਿਆ ਕਿਉਂਕਿ 3 ਲੱਖ ਰੁਪਏ ਦਾ ਸੀ ਸਾਰੀਆਂ ਸਾਰੀਆਂ ਵਾਰਦਾਤਾਂ ਸੰਬੰਧਿਤ ਹੈ ਤਾਂ ਕੈਸੇ ਬੰਦੇ ਕੋਲ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਲੁੱਟਿਆ ਉਹ ਹੋਰ ਕਿੰਨਾ ਕੈਸ਼ ਇਹਨਾਂ ਨੇ ਨਹੀਂ ਹੋਰ ਇਹ ਤਫਤੀਸ਼ ਚੱਲ ਰਹੀ ਹੈ ਰਿਕਵਰੀ ਜਿਹੜੀ ਹੈ ਉਹ 1 ਲੱਖ ਰੁਪਏ ਦੀ ਹੋਈ ਇਨਵੈਸਟੀਗੇਸ਼ਨ ਦਾ ਬੁੱਧ ਆਇਆ ਗੁਰਵਿੰਦਰ ਜੀ ਕਿਤੇ ਗਏ ਸੰਗਰੂਰ ਤੋਂ ਹੀ ਗੁਰਵਿੰਦਰ ਸਿੰਘ ਦਾ ਕੀ ਹੋਊਗਾ ਜੀ ਅਰੈਸਟ ਹੋ ਗਿਆ ਉਹ ਜੀ ਉਹ ਜਿਹੜਾ ਗੁਰਵਿੰਦਰ ਸਿੰਘ ਹੈਗਾ ਉਸ ਦਾ ਹਲੇ ਅਸੀਂ ਜੋ ਇੱਕ ਵਾਰ ਇਹਨਾਂ ਦੀ ਅਰੈਸਟ ਹੋ ਜਾਈਗੀ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ ਉਸ ਤੇ ਬਾਅਦ ਸਾਨੂੰ ਹੋਰ ਕਲੈਰਿਟੀ ਹੋਏਗੀ ਅਸੀਂ ਤੁਹਾਨੂੰ ਬਰੀਫ ਕਰ ਪਾਵਾਂਗੇ ਬਟ ਇੱਕ ਹੋਰ ਵੀ ਅਕਿਊਜ਼ ਹੈਗਾ ਜੀ ਤਿੰਨ ਫੜੇ ਲਾ